ਮਿੱਤਰੋ, ਬੇਸ਼ਰਮਾਂ ਦੀ ਡੁੱਲ੍ਹ ਗਈ ਦਾਲ ਤੇ ਕਹਿੰਦੇ ਅਸੀਂ ਨਾ ਡੋਲ੍ਹ ਕੇ ਖਾਂਦੇ ਹੁੰਨੇ ਆਂ। ਪਰ ਜੇਕਰ ਕਿਸੇ ਇੱਜ਼ਤ ਵਾਲੇ ਬੰਦੇ ਨੂੰ, ਅਣਖੀ ਬੰਦੇ ਨੂੰ ਚਾਰ ਜਣਿਆਂ 'ਚ ਕੋਈ ਗੱਲ ਕਹਿ ਜਾਏ ਨਾ, ਮਿਹਣਾ ਮਾਰ ਜਾਏ, ਤਾਂ ਫਿਰ ਉਸ ਨੂੰ ਬਹੁਤ ਮਹਿਸੂਸ ਹੁੰਦਾ, ਧਰਤੀ ਥਾਂ ਨਹੀਂ ਦਿੰਦੀ, ਕਿਉਂਕਿ ਉਸ ਦੇ ਲਈ ਉਹ ਗੱਲ ਬਹੁਤ ਵੱਡੀ ਹੈ। ਪਰ ਇੱਥੇ ਐਸੇ ਬੇਸ਼ਰਮ ਟੋਲੇ ਵੀ ਤੁਰੇ ਫਿਰਦੇ ਆ, ਜਿਹੜੇ ਸਾਰਾ ਦਿਨ ਨਾ ਆਪਣੇ ਨਿੱਕੇ ਨਿੱਕੇ ਸਵਾਰਥ ਦੇ ਲਈ ਝੂਠੀਆਂ ਸੌਹਾਂ ਹੀ ਚੁੱਕੀ ਜਾਂਦੇ ਆ। ਮਿੱਤਰੋ, ਆਹ ਜਿਹੜੇ ਬੰਦੇ ਗਿੱਲੀ ਮਿੱਟੀ ਵਰਗੇ ਹੁੰਦੇ ਆ ਨਾ, ਤੇ ਵੀ ਹਰੇਕ ਜਗ੍ਹਾ ਹੀ ਫਿੱਟ ਹੋ ਜਾਂਦੇ ਆ, ਹਰੇਕ ਦੇ ਕੰਮ ਆ ਜਾਂਦੇ ਆ, ਆਪਣਾ ਗਵਾ ਕੇ ਦੂਜਿਆਂ ਦਾ ਸਵਾਰਦੇ ਆ ਨਾ, ਫਿਰ ਰਿਸ਼ਤੇਦਾਰ ਤੇ ਯਾਰ ਬੇਲੀ ਸਾਥੀ ਨਾ ਉਹਨਾਂ ਦੀ ਇੰਨੀ ਨਜਾਇਜ਼ ਵਰਤੋਂ ਕਰਦੇ ਹਨ ਕਿ ਉਹ ਬੰਦੇ ਫਿਰ ਜਿਹੜੇ ਗਿੱਲੀ ਮਿੱਟੀ ਵਰਗੇ ਹੁੰਦੇ ਆ, ਹਰੇਕ ਸਾਂਚੇ ਵਿੱਚ ਢਲ ਜਾਂਦੇ ਆ ਨਾ, ਉਹ ਹੋਰਾਂ ਲਈ ਤਾਂ ਫਿਰ ਕੀ, ਉਹ ਆਪਣੇ ਪਰਿਵਾਰ ਲਈ ਵੀ ਨਾ ਕਿਸੇ ਦਿਨ ਨੂੰ ਪੱਥਰ ਦੇ ਬਣ ਜਾਂਦੇ ਆ। ਸੱਜਣੋ, ਜਿਨ੍ਹਾਂ ਨੇ ਸਬਰ ਅਤੇ ਭਾਣੇ ਵਿੱਚ ਰਹਿਣਾ ਸਿੱਖ ਲਿਆ ਨਾ, ਤੇ ਫਿਰ ਭਾਵੇਂ ਦੂਸਰੀ ਪਾਸੇ ਕਿਸੇ ਨੇ ਬੇਈਮਾਨੀ ਤੇ ਸਵਾਰਥ ਨਾਲ ਕਰੋੜਾਂ ਰੁਪਈਏ ਕਿਉਂ ਨਾ ਇਕੱਠੇ ਕਰ ਲਏ ਹੋਣ, ਚੜ੍ਹਦੀ ਕਲਾ ਵਿੱਚ ਤਾਂ ਫਿਰ ਉਹ ਸਬਰ ਅਤੇ ਭਾਣੇ ਵਾਲਾ ਹੀ ਰਹੇਗਾ, ਨਾ ਕਿ ਉਹ ਜਿਨ੍ਹਾਂ ਨੇ ਬੇਈਮਾਨੀ ਦੇ ਨਾਲ ਨਾ ਲੱਖਾਂ ਕਰੋੜਾਂ ਇਕੱਠੇ ਕੀਤੇ ਹਨ। ਮਿੱਤਰੋ, ਆਹ ਜਿਹੜੇ ਬੰਦੇ ਗਿੱਲੀ ਮਿੱਟੀ ਵਰਗੇ ਹੁੰਦੇ ਆ ਨਾ, ਹਰੇਕ ਦੇ ਹੀ ਕੰਮ ਆ ਜਾਂਦੇ ਹਨ, ਹਰੇਕ ਹੀ ਸਾਂਚੇ ਦੇ ਵਿੱਚ ਉਹ ਢਲ ਜਾਂਦੇ ਆ, ਤਾਂ ਫਿਰ ਉਹਨਾਂ ਦੀ ਨਾ ਇਸ ਸ਼ਰਾਫਤ ਦਾ ਉਹਨਾਂ ਦੇ ਰਿਸ਼ਤੇਦਾਰ, ਯਾਰ ਬੇਲੀ ਤੇ ਸਾਂਝਾਂ ਵਾਲੇ ਇੰਨਾ ਕੁ ਨਜਾਇਜ਼ ਫਾਇਦਾ ਉਠਾਉਂਦੇ ਆ ਕਿ ਫਿਰ ਉਹ ਹੋਰਾਂ ਲਈ ਤਾਂ ਕੀ, ਆਪਣੇ ਪਰਿਵਾਰ ਦੇ ਲਈ ਵੀ ਨਾ ਪੱਥਰ ਦੇ ਬਣ ਜਾਂਦੇ ਆ, ਕਿਉਂਕਿ ਸਵਾਰਥੀ ਲੋਕਾਂ ਕਰਕੇ ਨਾ ਉਸ ਦਾ ਮਨ ਹੀ ਮਰ ਜਾਂਦਾ ਹੈ। ਬੰਦੇ ਨੂੰ ਨਾ ਆਪਣੇ ਜ਼ੋਰ ਦਾ ਉਦੋਂ ਹੀ ਪਤਾ ਲੱਗਦਾ ਹੈ ਜਦੋਂ ਉਸ ਦਾ ਵਾਹ ਸਾਹਮਣੇ ਬਰਾਬਰ ਵਾਲੇ ਨਾਲ ਪੈਂਦਾ ਹੈ, ਨਹੀਂ ਤਾਂ ਬੰਦਾ ਗਲਤਫਹਿਮੀਆਂ ਵਿੱਚ ਵਿਚਰਦਾ ਹੋਇਆ ਨਾ ਮਨਾਂ ਮੂੰਹੀ ਹੰਕਾਰ ਹੀ ਚੱਕੀ ਫਿਰਦਾ ਹੁੰਦਾ ਹੈ।